ਕਿੰਨੇ ਦਿਨ ਇੱਥੇ ਤੁਸੀਂ ਰਹਿੰਦੇ ਹੋ ਜੀ?
27 ਤਰੀਕ ਤੱਕ।
27 ਤਰੀਕ।
ਹਾਂ, 28 ਨੂੰ ਨਹੀਂ, 28 ਨੂੰ ਚਲੇ ਜਾਂਦੇ ਹਾਂ।
28 ਨੂੰ ਜਾਣ ਦਾ ਕੀ ਕਾਰਨ ਜੀ?
ਬਸ ਕੁਝ ਸਾਡੀਆਂ ਪਰਸਨਲ ਭਾਵਨਾਵਾਂ ਨੇ ਜਿਹੜੀਆਂ ਕਿ ਅਸੀਂ ਨਹੀਂ ਜ਼ਾਹਿਰ ਕਰ ਸਕਦੇ। ਬਈ ਉਸ ਦਿਨ ਸੰਸਕਾਰ ਹੋਇਆ ਸੀ ਨਾ ਥੋੜ੍ਹਾ ਜਿਹਾ, ਅਸੀਂ ਉਸ ਦਿਨ ਅਸੀਂ ਰੁਕ ਨਹੀਂ ਸਕਦੇ ਇੱਥੇ। ਅਸੀਂ ਤੇ ਦੇਖ ਹੀ ਨਹੀਂ ਸਕਦੇ ਉਹਨਾਂ ਨੂੰ ਇਹਨਾਂ ਗੱਲਾਂ ਦੇ।
ਕੀ ਤੁਹਾਨੂੰ ਆਪ ਉਂਗਲ ਫੜ ਕੇ ਹੀ ਸਭ ਕੁਝ ਕਰਵਾਉਂਦੇ ਨੇ, ਜੋ ਹੁਕਮ ਹੁੰਦਾ ਤਾਂ?
ਅੱਜ ਵੀ ਮੈਂ ਹੁਣੇ ਤੁਹਾਨੂੰ ਦਿਖਾ ਦੇਣਾ, ਉਹ ਬੰਦੇ ਆਏ ਜੇ ਜਿਹਨਾਂ, ਆ ਜਾਓ, ਆ ਜਾਓ, ਦਰਸ਼ਨ ਜਿਨ੍ਹਾਂ ਨੂੰ ਹੋਏ ਨੇ। ਅਸੀਂ ਤੇ ਉਹਨਾਂ ਨੂੰ ਬਿਲਕੁਲ ਸਾਖਸ਼ਾਤ ਦਰਸ਼ਨ ਕੀਤੇ ਨੇ। ਸਾਡਾ ਹੱਥ ਫੜ ਕੇ ਗੱਲਾਂ ਕਰਦੇ ਨੇ ਸਾਡੇ ਨਾਲ। ਉਹ ਕਹਿੰਦੇ ਨੇ, "ਗੁਰਮੁਖ ਸਿੰਘ ਜੀ, ਸਾਰੇ ਠੰਡਾ ਦੁੱਧ ਪਿਲਾਉਂਦੇ ਨੇ, ਗਰਮ ਪਿਲਾ ਰਹੇ ਨੇ, ਤੁਸੀਂ ਠੰਡਾ ਪਿਲਾਓ, ਗਰਮ ਕਿਉਂ ਪਿਲਾ ਰਹੇ ਹੋ?" ਮੈਂ ਕਿਹਾ, "ਮਹਾਰਾਜ, ਬਾਹਰ ਠੰਡ ਸੀ।" ਉਹ ਫਿਰ ਅੰਦਰ ਆਏ ਬੰਦੇ, ਉਹ ਕਹਿੰਦੇ, "ਅੰਦਰ ਤਾਂ ਪੱਖੇ ਚੱਲਦੇ ਪਏ ਨੇ।" ਹੁਣ ਜੇ ਹੁਕਮ ਹੋਇਆ ਪੇਟੀਆਂ ਵੰਡਣੀਆਂ ਨੇ, ਪੇਟੀਸ ਵੰਡਤੀ। ਉਹਨਾਂ ਦਾ ਹੁਕਮ ਹੋਇਆ ਕਿ ਛੋਲੇ ਕੁਲਚੇ ਵੰਡਣੇ, ਛੋਲੇ ਕੁਲਚੇ, ਛੋਲੇ ਰਾਜਮਾ, ਚਾਵਲ ਰਾਜਮਾ, ਜੋ ਉਹ ਕਹਿੰਦੇ ਨੇ ਅਸੀਂ ਉਹ ਕਰਨੇ ਆ। ਉਹਨਾਂ ਦੇ ਬਿਨਾਂ ਨਹੀਂ ਕਰ ਸਕਦੇ ਅਸੀਂ।
ਸ਼ਹੀਦਾਂ ਦੀ ਪਾਵਨ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਖੇ ਮੌਜੂਦ ਹਾਂ ਔਰ ਹਰ ਕੋਈ ਸ਼ਹੀਦੀ ਜੋੜ ਮੇਲ ਦੇ ਵਿੱਚ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰੀ ਜੀ ਨੂੰ ਜਿੱਥੇ ਸਜਦਾ ਕਰਨ ਦੇ ਲਈ, ਸ਼ਰਧਾ ਦੇ ਫੁੱਲ ਨਮਨ ਕਰਨ ਦੇ ਲਈ ਪਹੁੰਚ ਰਿਹਾ ਹੈ, ਉੱਥੇ ਹੀ ਜਦੋਂ ਜ਼ਿਕਰ ਦੀਵਾਨ ਟੋਡਰ ਮਲ ਉਹਨਾਂ ਦਾ ਆਉਂਦਾ ਹੈ, ਜਿਨ੍ਹਾਂ ਨੇ ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਮੁੱਲ ਖਰੀਦੀ ਔਰ ਸੰਸਕਾਰ ਕੀਤਾ, ਔਰ ਅੱਜ ਉਹਨਾਂ ਨੂੰ ਵੀ ਹਰ ਕੋਈ ਯਾਦ ਕਰਦਾ, ਸਜਦਾ ਕਰਦਾ ਹੈ। ਉਹਨਾਂ ਦੀ ਹੀ ਪੀੜ੍ਹੀ ਦੇ ਵਿੱਚੋਂ ਜੋ ਵੰਸ਼ ਨੇ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਪਿਛਲੀ ਵਾਰ ਵੀ ਤੁਸੀਂ ਆਏ ਜੀ, ਲੰਗਰ ਇੱਥੇ ਤੁਸੀਂ ਲਗਾਏ ਹੋਏ ਸੀ।
ਮਹਾਰਾਜ ਲਗਾਉਂਦੇ ਨੇ, ਸਾਡੀ ਕੋਈ ਤਾਕਤ ਨਹੀਂ ਹੈ, ਅਸੀਂ ਕੁਝ ਨਹੀਂ ਕਰ ਸਕਦੇ। ਜੋ ਲੰਗਰ ਲਗਾਉਂਦੇ ਨੇ, ਉਹੀ ਕਰਦੇ ਨੇ, ਉਹੀ ਬਖਸ਼ਿਸ਼ ਕਰਦੇ ਨੇ, ਉਹੀ ਕਿਰਪਾ ਕਰਦੇ ਨੇ ਤੇ ਲੰਗਰ ਲੱਗ ਜਾਂਦੇ ਨੇ।
ਕਦੋਂ ਪਹੁੰਚੇ, ਕਦੋਂ ਤੁਸੀਂ?
21 ਤਰੀਕ ਨੂੰ ਆਏ ਸੀ ਅਸੀਂ, ਰਾਤੀ 3 ਵਜੇ। ਫਿਰ ਉਸ ਤੋਂ ਬਾਅਦ ਫਿਰ ਅਸੀਂ ਜੋ ਆ ਗਏ, ਰਾਤੀ ਸ਼ੁਰੂ ਹੋਏ ਲੰਗਰ ਵਾਸਤੇ, ਤੇ ਫਿਰ ਸੇਵਾਦਾਰ ਵੀ ਆਉਂਦੇ ਰਹੇ ਨਾਲ ਨਾਲ, ਸੇਵਾ ਵੀ ਹੁੰਦੀ ਰਹੀ। ਕੋਈ ਨਵੇਂ ਆ ਜਾਂਦੇ ਨੇ, ਕੋਈ ਪੁਰਾਣੇ ਆ ਜਾਂਦੇ ਨੇ। ਬਸ ਇਸ
ਹੁਣ ਕਿੰਨੇ ਦਿਨ ਇੱਥੇ ਤੁਸੀਂ ਰਹਿੰਦੇ ਹੋ ਜੀ?
27 ਤਰੀਕ ਤੱਕ।
27 ਤਰੀਕ।
ਹਾਂ, 28 ਨੂੰ ਨਹੀਂ, 28 ਨੂੰ ਚਲੇ ਜਾਂਦੇ ਹਾਂ।
28 ਨੂੰ ਜਾਣ ਦਾ ਕੀ ਕਾਰਨ ਜੀ?
ਬਸ ਕੁਝ ਸਾਡੀਆਂ ਪਰਸਨਲ ਭਾਵਨਾਵਾਂ ਨੇ ਜਿਹੜੀਆਂ ਕਿ ਅਸੀਂ ਨਹੀਂ ਜ਼ਾਹਿਰ ਕਰ ਸਕਦੇ। ਬਈ ਉਸ ਦਿਨ ਸੰਸਕਾਰ ਹੋਇਆ ਸੀ ਨਾ ਥੋੜ੍ਹਾ ਜਿਹਾ, ਅਸੀਂ ਉਸ ਦਿਨ ਅਸੀਂ ਰੁਕ ਨਹੀਂ ਸਕਦੇ ਇੱਥੇ। ਅਸੀਂ ਤੇ ਦੇਖ ਹੀ ਨਹੀਂ ਸਕਦੇ ਉਹਨਾਂ ਨੂੰ ਇਹਨਾਂ ਗੱਲਾਂ ਦੇ। ਜੋ ਇਹਨਾਂ ਪਾਪੀਆਂ ਨੇ ਜ਼ੁਲਮ ਕੀਤਾ ਹੈ, ਉਹ ਤੇ ਹੁਣ ਦੇਖੋ, ਨਿਬੇੜਾ ਤਾਂ ਉਹਨਾਂ ਨੇ ਹੀ ਕਰਨਾ ਹੁਣ ਜੋ ਵੀ ਕਰਨਾ। ਬਾਕੀ ਦੇਖ ਲਓ, ਉਹਨਾਂ ਦੇ ਨਾਮ ਦੇ ਮੇਲੇ ਲੱਗੇ ਨੇ, ਉਹਨਾਂ ਨੂੰ ਕੋਈ ਪੁੱਛਦਾ ਨਹੀਂ।
ਔਰ ਜਿਵੇਂ ਪਿਛਲੀ ਵਾਰ ਵੀ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਤੁਹਾਨੂੰ ਆਪ ਉਂਗਲ ਫੜ ਕੇ ਹੀ ਸਭ ਕੁਝ ਕਰਵਾਉਂਦੇ ਨੇ, ਜੋ ਹੁਕਮ ਹੁੰਦਾ ਤਾਂ।
ਅੱਜ ਵੀ ਮੈਂ ਹੁਣੇ ਤੁਹਾਨੂੰ ਦਿਖਾ ਦੇਣਾ, ਉਹ ਬੰਦੇ ਆਏ ਜੇ ਜਿਹਨੇ, ਆ ਜਾਓ, ਆ ਜਾਓ, ਦਰਸ਼ਨ ਜਿਨ੍ਹਾਂ ਨੂੰ ਹੋਏ ਨੇ। ਬੜੇ ਚੈਨਲ ਆਏ ਨੇ ਸਾਡੇ ਕੋਲ, ਉਹ ਵੀ ਵਿਚਾਰੇ ਪਰੇਸ਼ਾਨ ਹੋ ਗਏ ਹੋਣਗੇ ਕਿ ਬਈ ਕਿੰਨੇ ਦੁਨੀਆ ਆ ਰਹੀ ਹੈ। ਇਹ ਮੇਰੇ ਕੋਲ ਪਹਿਲੀ ਵਾਰ ਆਏ ਨੇ ਤੇ ਇਹਨਾਂ ਨੂੰ ਪੁੱਛੋ, ਇਹਨਾਂ ਕੋਲੋਂ ਪੁੱਛੋ, ਮੈਂ ਕੀ ਦੱਸਾਂ, ਇਹਨਾਂ ਕੋਲੋਂ ਪੁੱਛੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਤੁਸੀਂ, ਕਿੱਥੋਂ?
ਮੈਂ ਬਾਬਾ ਜੀ ਪਟਿਆਲੇ ਤੋਂ ਆਇਆ ਸੀਗਾ। ਰੂਟੀਨ 'ਚ ਤਾਂ ਅਸੀਂ ਹਰ ਸਾਲ ਹੀ ਆਉਂਦੇ ਸੀਗੇ, ਪਰ ਇਸ ਵਾਰੀ ਸਾਨੂੰ ਕਿਸੇ ਬੰਦੇ ਨੇ ਬਾਬਾ ਜੀ ਦਾ ਇੰਟਰੋਡਕਸ਼ਨ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਮੇਰਾ ਪੂਰਾ ਪਰਿਵਾਰ ਕਈ ਦਿਨਾਂ ਤੋਂ ਲਗਾਤਾਰ ਆ ਰਹੇ ਆ ਮਹਾਰਾਜ ਸਾਹਿਬ ਦਰਸ਼ਨ ਕਰਨ ਵਾਸਤੇ। ਤੇ ਬਹੁਤ ਹੀ ਕਿਰਪਾ ਹੈ, ਇਹੋ ਜਿਹੇ ਦਰਸ਼ਨ ਹੋਏ ਆ ਜਿਹੜੇ ਕਿ ਸਾਨੂੰ ਸਾਰੀ ਉਮਰ, 55 ਸਾਲ ਦੀ ਉਮਰ ਹੋ ਗਈ ਮੇਰੀ, ਕਦੀ ਨਹੀਂ ਹੋਏ, ਜਿਹੜੇ ਕਿ ਇਸ ਵਾਰੀ ਬਾਬਾ ਜੀ ਸਪਰਸ਼ ਨਾਲ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ ਆ, ਉਹਨਾਂ ਦੇ ਦਰਸ਼ਨ ਹੋਏ ਆ।
ਰੋਲ ਨਹੀਂ, ਮੇਰਾ ਕੋਈ ਰੋਲ ਨਹੀਂ, ਨਾ ਮੇਰਾ ਕੁਛ ਹੈਗਾ। ਜੋ ਕੁਝ ਨੇ ਉਹ ਦੇਖੋ ਸਾਹਿਬਜ਼ਾਦੇ ਨੇ, ਜੋਰਾਵਰ ਸਿੰਘ, ਫਤਿਹ ਸਿੰਘ, ਜੋ ਨੇ ਉਹੀ ਨੇ।
ਸਾਕਸ਼ਾਤ ਦਰਸ਼ਨ ਬਾਬਾ ਜੀ ਨੇ ਕਰਾਇਆ, ਸਾਕਸ਼ਾਤ ਦਰਸ਼ਨ। ਇੰਨੀ ਕਿਰਪਾ ਇਸ ਭੰਡਾਰੇ 'ਚ ਹੈ, ਇਸ ਭੰਡਾਰੇ 'ਚ।
ਔਰ
ਮਹਾਰਾਜ ਹੈ ਜੀ ਸਾਡਾ ਥੋੜਾ ਕੋਈ।
ਅਸੀਂ ਲੋਕ ਸੋਚ ਨਹੀਂ ਸਕਦੇ ਵੀ ਆਪਾਂ ਕਿੱਥੇ ਤੱਕ ਹੈਗੇ, ਕੀ ਸਾਡਾ ਸਟੇਟਸ ਹੈ, ਕੀ ਹੈ, ਕੀ ਨਹੀਂ। ਇੰਨੀ ਕਿਰਪਾ ਹੋਈ ਹੈ ਮਹਾਰਾਜ ਸਾਹਿਬ ਦੀ।
ਔਰ ਜਿਵੇਂ ਗੱਲਾਂ ਕਰਦੇ ਕਰਦੇ ਅੱਖਾਂ ਵੀ ਤੁਹਾਡੀ ਭਰ ਆਉਂਦੀਆਂ, ਉਹ ਕਿਉਂਕਿ ਵਿਰਾਗ ਹੀ ਹੈ, ਉਸ ਵਿਰਾਗ ਨੂੰ, ਹੈ ਨਾ, ਹਰ ਕੋਈ ਮਹਿਸੂਸ ਕਰਦਾ ਹੈ ਜੀ।
ਦੇਖੋ ਜੀ, ਅਸੀਂ ਤੇ ਉਹਨਾਂ ਨੂੰ ਬਿਲਕੁਲ ਸਾਕਸ਼ਾਤ ਦਰਸ਼ਨ ਕੀਤੇ ਨੇ। ਸਾਡਾ ਹੱਥ ਫੜ ਕੇ ਗੱਲਾਂ ਕਰਦੇ ਨੇ ਸਾਡੇ ਨਾਲ। ਉਹ ਕਹਿੰਦੇ ਨੇ, "ਗੁਰਮੁਖ ਸਿੰਘ ਜੀ, ਸਾਰੇ ਠੰਡਾ ਦੁੱਧ ਪਿਲਾਉਂਦੇ ਨੇ, ਗਰਮ ਪਿਲਾ ਰਹੇ ਨੇ, ਤੁਸੀਂ ਠੰਡਾ ਪਿਲਾਓ, ਗਰਮ ਕਿਉਂ ਪਿਲਾ ਰਹੇ ਹੋ?" ਮੈਂ ਕਿਹਾ, "ਮਹਾਰਾਜ, ਬਾਹਰ ਠੰਡ ਸੀ।" ਉਹ ਫਿਰ ਅੰਦਰ ਆਏ ਬੰਦੇ, ਉਹ ਕਹਿੰਦੇ, "ਅੰਦਰ ਤਾਂ ਪੱਖੇ ਚੱਲਦੇ ਪਏ ਨੇ, ਗਰਮੀ ਹੋ ਗਈ।" ਹੁਣ ਅੱਜ ਵੀ ਦੇਖ ਲਓ ਕਿੰਨੀ ਗਰਮੀ ਤੁਹਾਡੇ ਸਾਹਮਣੇ। ਹੁਣ ਤੁਸੀਂ ਠੰਡਾ ਦੁੱਧ ਪੀਸੇ ਬਣਦਾ ਪਿਆ ਜੇ, ਦੁੱਧ ਪੀ ਕੇ ਦੇਖ ਲੈਣਾ, ਜਿਹਦੇ ਨਾਲ ਦਾ ਦੁੱਧ ਪੀਤਾ ਹੈ ਤਾਂ ਫਿਰ ਮੈਨੂੰ ਪਕੜਨਾ। ਇਹ ਤਾਂ ਉਹੀ ਕਰਦੇ ਨੇ ਸਭ ਕੁਝ, ਸਾਡੀ ਕੋਈ
ਜਿਵੇਂ ਜਿਵੇਂ ਬਾਬਾ ਜੀ ਅੰਦਰ ਹੁਕਮ ਹੁੰਦਾ ਹੈ, ਉਸ ਹਿਸਾਬ
ਉਸ ਹਿਸਾਬ ਨਾਲ ਅਸੀਂ ਹੁਣ ਜੇ ਹੁਕਮ ਹੋਇਆ ਪੇਟੀਆਂ ਵੰਡਣੀਆਂ ਨੇ, ਪੇਟੀਸ ਵੰਡਤੀ। ਉਹਨਾਂ ਦਾ ਹੁਕਮ ਹੋਇਆ ਕਿ ਛੋਲੇ ਕੁਲਚੇ ਵੰਡਣੇ, ਛੋਲੇ ਕੁਲਚੇ, ਛੋਲੇ ਰਾਜਮਾ, ਚਾਵਲ ਰਾਜਮਾ, ਜੋ ਉਹ ਕਹਿੰਦੇ ਨੇ ਅਸੀਂ ਉਹ ਕਰਨੇ ਆ। ਉਹਨਾਂ ਦੇ ਬਿਨਾਂ ਨਹੀਂ ਕਰ ਸਕਦੇ ਅਸੀਂ।
ਕੋਈ ਹਲਵਾਈ ਨਹੀਂ, ਕੁਛ ਨਹੀਂ, ਜੋ ਹੈ ਬਾਬਾ ਜੀ ਦਾ।
ਬਾਬਾ ਜੀ ਆਪ ਹੀ ਕਰਦੇ ਨੇ ਸਭ ਕੁਝ, ਆਪੇ ਹੀ ਪਾਉਂਦੇ ਨੇ, ਆਪੇ ਹੀ ਸਵਾਦੀ ਬਣਦਾ, ਜੋ ਬਣਦਾ ਹੈ, ਸੰਗਤ ਕੋਲੋਂ ਪੁੱਛੋ।